ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ ਜੀ। ਜਿਹੜੇ ਭੈਣ ਭਰਾ ਪਹਿਲੀ ਵਾਰ ਵੀਡੀਓ ਨੂੰ ਦੇਖ ਰਹੇ ਹੈ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਆਪਣਾ ਪਿੰਡ ਹੈਗਾ ਜੀ ਢਿੱਲਵਾਂ, ਬਰਨਾਲੇ ਦੇ ਵਿੱਚ ਹੀ ਪੈਂਦੇ ਹੈਗੇ ਆਪਾਂ। ਢਿੱਲਵਾਂ ਪਿੰਡ ਹੈ ਜੀ, ਆਪਾਂ ਪਿੰਡ ਤੋਂ ਬਿਲੋਂਗ ਕਰਦੇ ਹਾਂ, ਘਰੇ ਹੀ ਕੰਮ ਕਰਦੇ ਹਾਂ ਜੀ ਆਪਾਂ। ਭੈਣਾਂ ਦੇ ਬਹੁਤ ਮੈਸੇਜ ਆਉਂਦੇ ਆ, ਫੋਨ ਆਉਂਦੇ ਆ ਵੀ ਅਸੀਂ ਵਿਜ਼ਿਟ ਕਰਨਾ। ਕੋਈ ਗੱਲ ਨਹੀਂ, ਆਪਣੇ ਕੋਲੇ ਜਦੋਂ ਵੀ ਵਿਜ਼ਿਟ ਕਰਨ ਦਾ ਹੋ ਗਿਆ ਆਪਣੇ ਕੋਲੇ ਫੈਸਿਲਿਟੀ, ਆਪਾਂ ਜ਼ਰੂਰ ਬੁਲਾਇਆ ਕਰਾਂਗੇ। ਫਿਲਹਾਲ ਆਪਾਂ ਆਨਲਾਈਨ ਹੀ ਕੰਮ ਕਰ ਰਹੇ ਹਾਂ ਜੀ, ਕਿਉਂਕਿ ਘਰਾਂ ਦੇ ਵਿੱਚ ਆਪ ਨੂੰ ਪਤਾ ਹੀ ਹੈ ਵੀ ਥੋੜੀ ਹੁੰਦੀ ਹੈ ਜਗ੍ਹਾ ਦੀ ਪ੍ਰੋਬਲਮ ਹੁੰਦੀ ਹੈ ਜਦੋਂ ਆਪਾਂ ਘਰ ਦੇ ਵਿੱਚ ਹੀ ਕੰਮ ਕਰਦੇ ਹੈਗੇ, ਤੇ ਇਸ ਕਰਕੇ ਸਾਨੂੰ ਆਨਲਾਈਨ ਹੀ ਆਰਡਰ ਕਰਿਆ ਕਰੋ। ਆਪਣਾ ਇੱਕ ਨੰਬਰ ਕੰਮ ਹੈ, ਕੋਈ ਆਪਣਾ ਠੱਗੀ ਠੋਰੀ ਵਾਲਾ ਕੰਮ ਨਹੀਂ ਹੈਗਾ ਵੀ ਆਪਾਂ ਕਿਸੇ ਦਾ ਫੋਨ ਨਹੀਂ ਚੱਕਾਂਗੇ ਜਾਂ ਆਪਾਂ ਕਿਸੇ ਨੂੰ ਰਿਪਲਾਈ ਨਹੀਂ ਕਰਾਂਗੇ। ਫੋਨ ਚੱਕਣੇ ਵੈਸੇ ਔਖੇ ਬਹੁਤ ਹੈ ਕਿ ਤੁਸੀਂ, ਆਪਾਂ ਹਰੇਕ ਵੀਡੀਓ ਦੇ ਵਿੱਚ ਬੋਲਦੇ ਆਂ ਵੀ ਮੈਸੇਜ ਕਰਿਆ ਕਰੋ ਪਲੀਜ਼, WhatsApp ਤੇ ਮੈਸੇਜ ਕਰਿਆ ਕਰੋ। ਜੋ ਵੀ ਚੀਜ਼ ਆਪਾਂ ਦਿਖਾਉਣੇ ਆ, ਪਹਿਲਾਂ ਤਾਂ ਭੈਣਾਂ ਨੂੰ ਇਹੀ ਹਰ ਵੀਡੀਓ ਦੇ ਵਿੱਚ ਰਿਕੁਐਸਟ ਕਰਦੇ ਆ ਵੀ ਵੀਡੀਓ ਪੂਰੀ ਦੇਖਿਆ ਕਰੋ। ਭੈਣਾਂ ਵੀਡੀਓ ਨਹੀਂ ਦੇਖਦੀਆਂ, ਫੋਨ ਲਾ ਕੇ ਪੁੱਛਣਗੀਆਂ, ਸਾਰੀ ਗੱਲਬਾਤ ਆਪਾਂ ਜੋ ਕਿ ਵੀਡੀਓ ਦੇ ਵਿੱਚ ਦੱਸੀ ਹੁੰਦੀ ਹੈ ਡਿਟੇਲ। ਤੇ ਤੁਸੀਂ ਵੀਡੀਓ ਪੂਰੀ ਦੇਖੋਗੇ ਤਾਂ ਹੀ ਤੁਹਾਨੂੰ ਸਾਰੀ ਗੱਲ ਦੀ ਜਾਣਕਾਰੀ ਮਿਲੇਗੀ। ਆਪਾਂ ਸਾਰੀ ਡਿਟੇਲ ਵੀਡੀਓ ਦੇ ਵਿੱਚ ਦਿੰਨੇ ਆ ਹਰੇਕ ਚੀਜ਼ ਦੀ, ਰੇਟ ਵੀ ਵਿੱਚ ਦੱਸੇ ਹੁੰਦੇ ਜੋ ਕਿ ਭੈਣਾਂ ਫੋਨ ਕਰ ਕਰਕੇ ਪੁੱਛਦੀਆਂ ਆਪਾਂ ਨੂੰ। ਤੇ ਆਪਾਂ ਕੁਆਲਿਟੀ ਵੀ ਕੱਪੜੇ ਦੀ, ਜੋ ਵੀ ਚੀਜ਼ ਹੁੰਦੀ ਹੈ ਕੱਪੜੇ ਦੀ, ਕੀ ਕੱਪੜਾ ਹੈਗਾ, ਆਪਾਂ ਸਾਰੀ ਨੌਲੇਜ ਵਿੱਚ ਦਿੰਨੇ ਆਂਗੇ ਵੀਡੀਓ ਦੇ। ਤੇ ਤੁਸੀਂ ਡਿਟੇਲ ਸੁਣਿਆ ਕਰੋ ਪੂਰੀ ਪਲੀਜ਼। ਸਾਰੀਆਂ ਭੈਣਾਂ ਨੂੰ ਇਹੀ ਰਿਕੁਐਸਟ ਕਰਦੇ ਆ ਬਾਰ-ਬਾਰ ਵੀ ਵੀਡੀਓ ਪੂਰੀ ਦੇਖਿਆ ਕਰੋ। ਵੀ ਭੈਣਾਂ ਸ਼ਾਰਟ 'ਚ ਵੀ ਨਹੀਂ ਦੇਖਦੀਆਂ, ਸ਼ਾਰਟ 'ਚ ਵੀ ਦੇਖਣ ਵੀਡੀਓ ਤਾਂ ਵੀ ਥੋੜਾ ਘਣਾ ਵੀਡੀਓ ਸਟਾਰਟ ਹੁੰਦੀ ਹੈ ਜਦੀ ਫੋਨ ਲਾ ਲੈਂਦੀਆਂ, ਪੁੱਛਣ ਲੱਗ ਜਾਂਦੀਆਂ ਹੈਗੀਆਂ। ਇਹ ਗੱਲ ਜਾਂ ਆਖਣਗੇ ਫੋਟੋ ਭੇਜ ਦਿਓ। ਜਦੋਂ ਆਪਾਂ ਵੀਡੀਓ ਤੇ ਵੀ ਟਾਈਮ ਖਰਾਬ ਕਰਦੇ ਹਾਂ, ਫੋਟੋਆਂ ਭੇਜਣੀਆਂ ਪੋਸੀਬਲ ਨਹੀਂ ਹੈਗੀਆਂ ਇਕੱਲਿਆਂ ਵਾਸਤੇ, ਬਾਰ-ਬਾਰ ਆਪਾਂ ਫੋਟੋ ਨਹੀਂ ਭੇਜ ਸਕਦੇ। ਤੁਸੀਂ ਵੀਡੀਓ ਦੇਖ ਕੇ ਸਾਨੂੰ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਿਆ ਕਰੋ ਪਲੀਜ਼। ਸਾਰਿਆਂ ਨੂੰ ਇਹੀ ਰਿਕੁਐਸਟ ਕਰਦੇ ਆਪਾਂ। ਤੇ ਜਿਹੜੇ ਭੈਣ ਭਰਾ ਸਾਡੀ ਵੀਡੀਓ ਨੂੰ ਪਿਆਰ ਕਰ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਸੇ ਤਰ੍ਹਾਂ ਹੀ ਸੋਹਣੇ ਸੋਹਣੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਆਪਾਂ ਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਤੇ ਅੱਜ ਆਪਾਂ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਜੀ, ਜਿਹੜੀ ਇਹ ਬਹੁਤ ਹੀ ਸੋਹਣੇ ਪਿਓਰ ਦੇ ਸੂਟ ਹੋਣਗੇ ਜੀ। ਆਪਾਂ ਉਹ ਕੰਮ ਬਿਲਕੁਲ ਨਹੀਂ ਕਰਦੇ ਵੀ ਜੋ ਆਪਾਂ ਕਵਾਂਗੇ ਚੀਜ਼ ਉਹੀ ਦੇਵਾਂਗੇ। ਤੇ ਜੋ ਇਹਨਾਂ ਚੀਜ਼ਾਂ ਦੇ ਪ੍ਰਾਈਸ ਸ਼ੋਰੂਮਾਂ ਦੇ ਹੈਗੇ, ਉਹ ਅਠਾਰਾਂ ਸੌ ਦੀ ਵੀ ਸ਼ਰਟ ਕੱਲੀ ਵੇਚ ਰਹੇ ਹੈਗੇ, ਪੰਦਰਾਂ ਸੌ ਦੀ ਵੀ ਵੇਚ ਰਹੇ ਹੈਗੇ। ਚਲੋ ਉਨੀ ਇੱਕੀ ਕੱਪੜੇ ਦਾ ਵੀ ਉਹ ਫਰਕ ਹੁੰਦਾ ਹੈਗਾ। ਤੇ ਆਪਣੀ ਉਹ ਗੱਲ ਬਿਲਕੁਲ ਵੀ ਨਹੀਂ ਹੋਊਗੀ। ਪਿਓਰ ਕਵਾਂਗੇ ਤੇ ਪਿਓਰ ਹੀ ਦੇਵਾਂਗੇ, ਜੇ ਆਪਾਂ ਸੈਮੀ ਕਵਾਂਗੇ ਤੇ ਸੈਮੀ ਦੇਵਾਂਗੇ ਚੀਜ਼। ਤੇ ਅੱਜ ਪਿਓਰ ਵਾਲੀ ਕਲੈਕਸ਼ਨ ਆਪਣੀ, ਤੇ ਪਿਓਰ ਵਾਲੀ ਦਾ ਪਲੀਜ਼ ਉਹ ਤਾਂ ਮੈਸੇਜ ਨਾ ਕਰਿਆ ਕਰੋ, ਕਿਉਂਕਿ ਜਿਨ੍ਹਾਂ ਨੂੰ ਪਿਓਰ ਦੀਆਂ ਚੀਜ਼ਾਂ ਦਾ ਨਹੀਂ ਪਤਾ ਹੈਗਾ, ਇਹਨਾਂ ਦੀ ਕਦਰ ਜਿਨ੍ਹਾਂ ਨੇ ਪਿਓਰ ਦੀਆਂ ਚੀਜ਼ਾਂ ਵਰਤੀਆਂ ਹੁੰਦੀਆਂ ਉਹੀ ਚੀਜ਼ ਜਾਣ ਸਕਦੇ ਇਹਨਾਂ ਚੀਜ਼ਾਂ ਦੀ ਕਦਰ ਭੈਣ ਭਰਾ। ਤੇ ਉਹਨਾਂ ਨੂੰ ਉਹ ਕਹਿੰਦੇ ਵੀ ਨਹੀਂ ਸਾਨੂੰ ਹੈਗੇ, ਉਹ ਭੈਣਾਂ ਸਾਨੂੰ ਕਹਿੰਦੀਆਂ ਵੀ ਉਸ ਹਿਸਾਬ ਨਾਲ ਤੁਸੀਂ ਰੇਟ, ਆਪਾਂ ਕਮਾਈ ਵਾਲਾ ਹਲੇ ਕੋਈ ਕੰਮ ਨਹੀਂ ਕਰ ਰਹੇ, ਕਿਉਂਕਿ ਆਪਾਂ ਭੈਣ ਭਰਾਵਾਂ ਦਾ ਵਿਸ਼ਵਾਸ ਬਣਾਉਣਾ, ਆਪਣੇ ਨਾਲ ਜੋੜਨਾ ਹੈਗਾ। ਸਿਰਫ ਆਪਾਂ ਸੇਵਾ ਕਰ ਰਹੇ ਹੈਗੇ। ਇਹ ਪਿਓਰ ਖੀਨ ਖਾਬ ਹੈ ਜੀ, ਪਿਓਰ ਖੀਨ ਖਾਬ ਹੈ।
ਤੁਸੀਂ ਚੈੱਕ ਕਰ ਸਕਦੇ ਹੋ, ਪਿਓਰ ਵਾਲੀ ਹੈ, ਬਿਲਕੁਲ ਸੌਫਟ ਕੱਪੜਾ ਹੈਗਾ। ਪਿਓਰ ਸਿਲਕ ਦੇ ਵਿੱਚ ਆ ਗਿਆ ਜੀ, ਪਿਓਰ ਸੌਫਟ ਹੈ, ਕੋਈ ਚੁਭਣ ਵਾਲੀ ਕਲੈਕਸ਼ਨ ਨਹੀਂ ਹੈਗੀ। ਬਿਲਕੁਲ ਇਹਨੂੰ ਤੁਸੀਂ ਐ ਜਿਵੇਂ ਮਰਜ਼ੀ ਸੂਟ ਨੂੰ ਐਵੇਂ ਦੇਖ ਸਕਦੇ ਹੋ, ਸੌਫਟ ਹੈ। ਪਿਓਰ ਸਿਲਕ ਹੈ ਜੀ, ਪਿਓਰ ਖੀਨ ਖਾਬ ਹੈ। ਤੇ ਪ੍ਰਿੰਟ ਰੰਗ ਬਹੁਤ ਹੀ ਸੋਹਣੇ ਲੈ ਕੇ ਆਏ ਆ ਆਪਾਂ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਲਿਓ, ਕਿਉਂਕਿ ਫਿਰ ਜੇ ਚੀਜ਼ ਸੇਲ ਹੋ ਜਾਂਦੀ ਹੈ, ਭੈਣਾਂ ਮਗਰੋਂ ਮੈਸੇਜ ਕਰਦੀਆਂ ਰਹਿੰਦੀਆਂ ਤੇ ਜਲਦੀ ਜਲਦੀ ਆਰਡਰ ਬੁੱਕ ਕਰਿਆ ਕਰੋ। ਰੇਟ ਆਪਾਂ ਦੱਸਦੇ ਆ ਨਾਲ ਦੀ ਨਾਲ ਹੀ। ਪਹਿਲਾਂ ਕੱਪੜਾ ਚੈੱਕ ਕਰਾ ਦਈਏ। ਇਹ ਆਲ ਓਵਰ ਸੂਟ ਵੀ ਮਿਲਣਗੇ ਜੀ, ਤੇ ਜੇ ਤੁਸੀਂ ਐਵੇਂ ਪਲੇਨ, ਇਹ ਨੈਚੁਰਲ ਕਰੇਪ ਦੀ ਸਲਵਾਰ ਹੈ ਜੀ ਪਲੇਨ। ਜਿਨ੍ਹਾਂ ਨੇ ਪਲੇਨ ਸਲਵਾਰਾਂ ਨਾਲ ਲੈਣੇ ਹੋਣ ਤਾਂ ਪਲੇਨ ਸਲਵਾਰਾਂ ਨਾਲ ਵੀ ਆਪਾਂ ਦੇਵਾਂਗੇ। ਤੁਸੀਂ ਸਲਵਾਰ ਚਾਹੇ ਸ਼ਿਮਰ ਦੀ ਲਵਾ ਲਓ, ਚਾਹੇ ਨੈਚੁਰਲ ਕਰੇਪ ਦੀ ਲਵਾ ਲਓ, ਜੋ ਵੀ ਤੁਸੀਂ ਆਖੋਗੇ ਆਪਾਂ ਉਹੀ ਕੱਪੜਾ ਲਾ ਕੇ ਦੇਵਾਂਗੇ ਸਲਵਾਰ ਦਾ। ਦੁਪੱਟਾ ਰੈਡੀ ਕਰਵਾਉਣਾ ਉਹ ਵੀ ਕਰਕੇ ਦੇਵਾਂਗੇ ਆਪਾਂ। ਤੇ ਫਿਲਹਾਲ ਆਪਾਂ ਇਕੱਲੇ ਸੂਟ ਲੈ ਕੇ ਆਏ ਹਾਂ ਜੀ, ਤੇ ਉਹ ਭੈਣਾਂ ਦੱਸ ਸਕਦੀਆਂ ਵੀ ਜਿਹਨੇ ਮੈਚਿੰਗ ਬਣਾਉਣਾ ਮੈਚਿੰਗ ਦੇ ਦਾਂਗੇ, ਆਲ ਓਵਰ ਲੈਣਾ ਆਲ ਓਵਰ ਦੇ ਦਾਂਗੇ। ਪਿਓਰ ਖੀਨ ਖਾਬ ਹੈ ਜੀ, ਤੇ ਰੇਟ ਸਿਰਫ ਸੁਣ ਕੇ ਤੁਸੀਂ ਹੋ ਜਾਣਾ ਜੀ ਹੈਰਾਨ ਪਿਓਰ ਦਾ। ਪੰਦਰਾਂ ਸੌ ਰੁਪਇਆ ਰੇਟ ਸਿਰਫ। ਇੱਕ ਸ਼ਰਟ ਦਾ ਰੇਟ ਆਪਾਂ ਪੂਰੇ ਸੂਟ ਦਾ ਦੇ ਰਹੇ ਹਾਂ, ਪੰਦਰਾਂ ਸੌ ਰੁਪਇਆ ਰੇਟ। ਭਾਵੇਂ ਤੁਸੀਂ ਆਲ ਓਵਰ ਲੈ ਲਓ, ਭਾਵੇਂ ਮੈਚਿੰਗ ਲੈ ਲਓ, ਪੰਦਰਾਂ ਸੌ ਰੁਪਇਆ ਰੇਟ ਹੋਵੇਗਾ। ਤੇ ਇਹਦੇ ਆਪਾਂ ਕਲਰ ਸ਼ੋਅ ਕਰੀ ਜਾਂਦੇ ਹਾਂ ਜੀ ਅੱਗੇ ਨਾਲ ਦੀ ਨਾਲ। ਇਹ ਯੈਲੋ ਕਲਰ ਆ ਗਿਆ ਜੀ। ਜਿਨ੍ਹਾਂ ਨੇ ਵੀ ਹਲਦੀ ਵਾਸਤੇ, ਵਿਆਹਾਂ ਦਾ ਸੀਜ਼ਨ ਆ ਗਿਆ, ਵੇਅਰ ਕਰਨੇ ਹੋਣ, ਇਹ ਪਾਰਟੀ ਵੇਅਰ ਚੀਜ਼ਾਂ ਜੀ। ਯੈਲੋ ਕਲਰ ਦੇ ਵਿੱਚ ਤੁਸੀਂ ਇਹਦੇ ਨਾਲ ਕੋਈ ਫੁਲਕਾਰੀ ਵੀ ਯੂਜ਼ ਕਰ ਸਕਦੇ ਹੋਗੇ। ਤੇ ਬਾਕੀ ਭੈਣਾਂ ਦੇ ਆਪਾਂ ਨੂੰ ਮੈਸੇਜ ਆਉਂਦੇ ਆ, ਫੁਲਕਾਰੀਆਂ ਵਾਲੇ ਸੂਟ ਆਪਾਂ ਰੈਡੀ ਕਰਕੇ ਦਿੰਨੇ ਆ ਜੀ, ਉਹ ਆਰਡਰ ਤੇ ਹੀ ਰੈਡੀ ਕਰਦੇ ਆ ਆਪਾਂ। ਇਹ ਯੈਲੋ ਕਲਰ ਆ ਗਿਆ ਜੀ, ਪਲੇਨ ਸਲਵਾਰ ਨਾਲ ਵੀ ਲੈ ਸਕਦੇ ਹੋ ਤੁਸੀਂ। ਪੰਦਰਾਂ ਸੌ ਰੁਪਇਆ ਰੇਟ ਆਪਾਂ ਬਾਰ-ਬਾਰ ਬੋਲੀ ਜਾਵਾਂਗੇ ਜੀ, ਤੇ ਫੇਰ ਵੀ ਭੈਣਾਂ ਮੈਸੇਜ ਨਾ ਕਰਨ ਰੇਟ ਵਾਸਤੇ ਆਪਾਂ ਨੂੰ। ਪੰਦਰਾਂ ਸੌ ਰੁਪਇਆ ਰੇਟ, ਪਿਓਰ ਖੀਨ ਖਾਬ ਹੈ ਜੀ, ਪਿਓਰ ਹੈ ਖੀਨ ਖਾਬ। ਇਹ ਔਰੇਂਜ ਕਲਰ ਆ ਗਿਆ ਜੀ, ਬਹੁਤ ਹੀ ਸੋਹਣਾ। ਇਹ ਆ ਗਿਆ ਜੀ ਏਅਰ ਫੋਰਸ ਕਲਰ, ਗ੍ਰੀਨ ਦੇ ਵਿੱਚ ਬਹੁਤ ਹੀ ਸੋਹਣਾ ਹੈ। ਮੋਰ ਪੰਖੀਆ ਵੀ ਕਹਿ ਦਿੰਨੇ ਆਪਾਂ, ਮੋਰ ਪੰਖੀਆ ਕਲਰ ਆ ਗਿਆ, ਬਹੁਤ ਹੀ ਪਿਆਰਾ ਕਲਰ ਹੈ। ਨਿਰਾ ਸਿਉਣਾ ਹੈਗਾ ਇਹ ਚੀਜ਼ ਹੈ ਨਾ ਜਿਹੜੀ ਵਿੱਚ ਗੋਲਡਨ, ਨਿਰਾ ਸਿਉਣਾ, ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ। ਇਹ ਦੇਖੋ ਜੀ ਮਹਿੰਦੀ ਕਲਰ ਬਹੁਤ ਹੀ ਪਿਆਰਾ, ਸੁੱਕੀ ਮਹਿੰਦੀ ਵਰਗਾ ਕਲਰ ਹੈ ਇਹ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ। ਇਹਦੇ ਨਾਲ ਤੁਸੀਂ ਮੈਚਿੰਗ ਸਲਵਾਰ ਵੀ ਲਵਾ ਸਕਦੇ ਹੋ, ਮਹਿੰਦੀ ਕਲਰ ਦੀ ਵੀ ਲਵਾ ਸਕਦੇ ਹੋ ਸਲਵਾਰ, ਸ਼ਿਮਰ ਦੀ ਵੀ ਲਵਾ ਸਕਦੇ ਹੋ ਤੇ ਕਰੇਪ ਦੀ ਵੀ ਲਵਾ ਸਕਦੇ ਹੋ। ਆਪਾਂ ਤੁਹਾਨੂੰ ਸਿੰਪਲ ਦਿਖਾਇਆ ਸਿਰਫ ਸਲਵਾਰ ਦਾ। ਜੋ ਵੀ ਤੁਸੀਂ ਕਹੋਗੇ ਆਪਾਂ ਰੈਡੀ ਕਰਕੇ ਦੇਵਾਂਗੇ, ਦੁਪੱਟਾ ਰੈਡੀ ਕਰਕੇ ਦੇਵਾਂਗੇ। ਦੁਪੱਟੇ ਦੇ ਰੇਟ ਵੱਖਰੇ ਹੋਣਗੇ ਜੀ, ਜੋ ਜਿੱਦਾਂ ਦਾ ਵੀ ਤੁਸੀਂ ਦੁਪੱਟਾ ਲਵਾਓਗੇ ਉਹਦਾ ਉਦਾਂ ਦਾ ਰੇਟ ਹੋਵੇਗਾ। ਮਹਿੰਦੀ ਕਲਰ ਬਹੁਤ ਹੀ ਪਿਆਰਾ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਿਓ ਪਲੀਜ਼, ਫੋਨ ਕਰਕੇ ਭੈਣਾਂ ਨਾ ਪੁੱਛੋ ਰੇਟ।
ਰੇਟ ਸਿਰਫ ਪੰਦਰਾਂ ਸੌ ਰੁਪਏ ਜੀ। ਇਹ ਆ ਗਿਆ ਜੀ ਗਾਜਰੀ ਕਲਰ, ਬਹੁਤ ਹੀ ਪਿਆਰਾ ਗਾਜਰੀ ਕਲਰ, ਮਿੱਠਾ ਮਿੱਠਾ ਕਲਰ ਹੈ, ਬਹੁਤ ਹੀ ਸੋਹਣਾ। ਦੇਖ ਸਕਦੇ ਹੋ ਤੁਸੀਂ ਕਿੰਨੀ ਪਿਆਰੀ ਚੀਜ਼ ਬਣੂਗੀ ਇਹ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈ, ਪਿਓਰ ਖੀਨ ਖਾਬ ਹੈ ਜੀ। ਸਿਰਫ ਪੰਦਰਾਂ ਸੌ ਦੇ ਵਿੱਚ ਸੂਟ ਆਲ ਓਵਰ ਲੈ ਲਓ, ਚਾਹੇ ਮੈਚਿੰਗ ਲੈ ਲਓ। ਇਹ ਗੋਲਡਨ ਕਲਰ ਆ ਗਿਆ, ਜੋ ਕਿਸੇ ਆਪਣੀ ਸਿਆਣੀ ਮਾਤਾ ਨੇ ਵੀ ਲੈਣਾ ਹੋਵੇ ਉਹ ਵੀ ਲੈ ਸਕਦੇ ਆ। ਪਾਰਟੀ ਵੇਅਰ ਸੂਟ ਬਣਨਗੇ ਜੀ, ਬਹੁਤ ਹੀ ਸੋਹਣੇ। ਵਰਕ ਕਰਵਾ ਸਕਦੇ ਹੋ ਤੁਸੀਂ, ਜਿੰਨਾ ਭੈਣਾਂ ਨੇ ਵਰਕ ਕਰਵਾਉਣਾ ਹੋਵੇ ਆਪਾਂ ਵਰਕ ਵੀ ਕਰਵਾ ਕੇ ਦਿੰਨੇ ਆ। ਹੈਂਡ ਵਰਕ, ਮਸ਼ੀਨ ਵਰਕ, ਜੋ ਵੀ ਵਰਕ ਤੁਸੀਂ ਆਖੋਗੇ ਆਪਾਂ ਉਹੀ ਕਰਕੇ ਦੇਵਾਂਗੇ। ਤੇ ਵਰਕ ਦੇ ਨਾਲ ਲੈਣੇ ਆ ਸੂਟ, ਵਰਕ ਵੀ ਕਰਵਾ ਕੇ ਦੇਵਾਂਗੇ ਆਪਾਂ। ਇਹ ਗੋਲਡਨ ਕਲਰ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈ ਗੋਲਡਨ ਕਲਰ, ਜੋ ਕਿ ਬਹੁਤ ਹੀ ਡਿਮਾਂਡ ਦੇ ਵਿੱਚ ਹੈ। ਪਹਿਲਾਂ ਵੀ ਆਪਾਂ ਇੱਕ ਸੂਟ ਪਾਇਆ ਸੀ, ਉਹਦੇ ਮੈਨੂੰ ਇੰਨੇ ਕੁ ਮੈਸੇਜ ਆਏ ਆ ਨਾ ਗੋਲਡਨ ਕਲਰ ਦੇ, ਸੂਟ ਇੱਕੋ ਹੀ ਸੀ ਤੇ ਆਪਾਂ ਨੂੰ ਉਹਦੇ ਆਰਡਰ ਬਹੁਤ ਮੰਗ ਰਹੇ ਸੀ। ਤੇ ਕੋਸ਼ਿਸ਼ ਕਰਾਂਗੇ ਉਹ ਚੀਜ਼ ਆਪਾਂ ਦੁਬਾਰੇ ਵੀ ਰੈਡੀ ਕਰਵਾ ਸਕੀਏ। ਤੇ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰੋ ਪਲੀਜ਼, ਤੇ ਸਾਰੇ ਭੈਣਾਂ ਤੱਕ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰਿਓ, ਸਾਰਿਆਂ ਨੂੰ ਵੀਡੀਓ ਗਾਹਾਂ ਭੈਣਾਂ ਨੂੰ ਪਹੁੰਚਾਇਆ ਕਰੋ ਤਾਂ ਕਿ ਆਪਣੀ ਕਲੈਕਸ਼ਨ ਸਾਰਿਆਂ ਤੱਕ ਪਹੁੰਚ ਸਕੇ। ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤੇ ਸਾਰੇ ਜਾਣੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, thank you.